ਇਹ ਕਿੱਥੋਂ ਨਹੀਂ ਹੋਇਆ, ਕਿਹੜੇ ਹਿਸਾਬ ਨਾਲ?
ਉੱਤੋਂ ਦੀ, ਉੱਤੋਂ ਦੀ ਅੱਗੇ। ਥੱਲੇ ਪਾਸੇ ਹੀ ਮਾਰ ਯਾਰ। ਮੈਂ ਉਧਰੋਂ ਲੈ ਲੈਣਾ, ਤੁਹਾਡੇ ਕੋਲ ਥਾਣੇ ਲੈ ਲੈਣਾ।
ਮੇਰਾ ਨਾਮ ਜੀ ਗੋਵਿੰਦਰ ਸਿੰਘ ਆ, ਮੈਂ ਜੰਡਿਆਲੇ ਦਾ ਵਾਸੀ, ਜੰਡਿਆਲਾ ਵਾ ਮੈਂ।
ਹਾਂਜੀ।
ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ, ਇਧਰੋਂ ਆ ਰਿਹਾ ਸੀ ਜਲੰਧਰ ਵਾਲੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ, ਰੋਂਗ ਸਾਈਡ ਆ ਗਿਆ ਵਾ। ਰੋਂਗ ਸਾਈਡ ਆ ਕੇ ਤੇ ਕਾ- ਕਾਰ ਆ ਰਹੀ ਸੀ ਅੰਮ੍ਰਿਤਸਰ ਵਾਲੀ ਸਾਈਡ ਤੋਂ, ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਿਆ ਕੇ ਤੇ ਕਾਰ ਜਿਹੜੀ ਉਹ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ ਤੇ ਜਿਹੜੇ ਬੰਦੇ ਸੀਗੇ ਉਹ ਦੋ ਬੰਦੇ ਹੈਗੇ ਸੀ ਉਹਦੇ ਵਿੱਚ, ਦੋ- ਕਹਿ ਰਹੇ ਨੇ ਕਿ ਦੋ ਬੰਦੇ ਸੀ ਜੀ, ਕੋਈ ਕਨਫਰਮ ਨਹੀਂ ਹੈਗਾ ਕੋਈ ਵੀ ਅਜੇ।
ਦੱਸਿਆ ਜਾ ਰਿਹਾ ਕਿ ਦੋ ਬੰਦੇ ਵਿੱਚ ਜੀ।
ਅਜੇ ਗੱਡੀ ਥੱਲੇ ਉਤਰੇਗੀ, ਫਿਰ ਪਤਾ ਲੱਗਾ ਕਿੰਨੇ ਜਾਣੇ ਆ। ਅਜੇ ਕੋਈ ਕਨਫਰਮ ਨਹੀਂਗਾ ਪੱਕਾ।
ਸਭ ਕੁਝ ਆਪਣੀ ਅੱਖੀ ਵੇਖੇ, ਟਾਇਰ ਪਾਟਾ ਵਾ ਤੇ ਫਿਰ ਜਾ ਕੇ ਉਹ ਟਰੈਕ ਤੇ
ਉਹ ਟਾਇਰ ਟਾਇਰ ਹੀ ਫਟਿਆ ਵਾ ਜੀ, ਪਟਾਕੇ ਦੀ ਆਵਾਜ਼ ਆਈ, ਟਾਇਰ ਹੀ ਫਟਿਆ ਜੀ। ਟਾਇਰ ਅ, ਗੜਮ ਕਰਕੇ ਟਾਇਰ ਫਟਿਆ ਵਾ ਤੇ ਹਾਦਸਾ।
ਉਹਦੇ ਕਰਕੇ ਹਾਦਸਾ।
ਸਰ, ਜਿਹੜਾ ਅੱਜ ਹਾਈਵੇ ਤੇ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ, ਜੰਡਿਆਲੇ ਦੀ ਗੱਡੀ ਆ ਇਹ, ਹੁੰਦਲ ਪੈਟਰੋਲ ਪੰਪ ਵਾਲਿਆਂ ਦੀ। ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ, ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਇਹਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ। ਉਹਦੇ ਕਰਕੇ ਗੱਡੀ ਜਿਹੜੀ ਆ ਡਿਵਾਈਡਰ ਨੂੰ ਕ੍ਰਾਸ ਕਰਕੇ ਤੇ ਰੋਂਗ ਸਾਈਡ ਆ ਗਈ। ਅੱਗੇ ਉਹ ਬਰੀਜਾ ਗੱਡੀ ਆ, ਉਹਦੇ ਵਿੱਚ ਆ ਕੇ ਵੱਜੀ ਆ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤੇ ਗੱਡੀ ਨੂੰ ਅੱਗ ਲੱਗ ਗਈ।
ਜਿਹੜੀ ਬਰੀਜ਼ਾ ਗੱਡੀ ਉਹ ਕਹਿੰਦੇ ਦਿੱਲੀ ਦਾ ਨੰਬਰ ਸੀ, ਵਿੱਚ ਕੋਈ ਦੋ ਸਵਾਰੀਆਂ
ਵਿੱਚ ਹਾਂਜੀ, ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ, ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਅ, ਕ੍ਰੇਨ ਮੰਗਾਈ ਲਈ ਆ, ਉਹਦੇ ਨਾਲ ਕੱਢ ਕੇ। ਹਾਂਜੀ ਹਾਂਜੀ, ਤੇਲ ਨਾਲ ਭਰਿਆ। ਨਹੀਂ ਨਹੀਂ, ਉਹ ਗੱਡੀ ਦੇ ਜਿਹੜੇ ਅ, ਕਾਰ ਵਾਲੇ ਤਾਂ ਜਿਹੜੇ ਆ ਉਹ ਨਹੀਂ ਲੱਗਦਾ ਬੱਚਾ, ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ, ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ।